ਨਾਮ? ਹਾਂਜੀ ਪ੍ਰਧਾਨ ਜੀ, ਕੀ ਨਾਮ ਆ ਤੁਹਾਡਾ?
ਸਰਦਾਰ ਗੁਰਦੀਪ ਸਿੰਘ, ਸਰਪੰਚ ਪਿੰਡ ਜਖਵਾਲੀ।
ਹਾਂਜੀ।
ਅੱਜ ਅਸੀਂ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਦੇ ਸ਼ਹੀਦੀ ਗੁਰਪੁਰਬ ਤੇ ਸਮਰਪਿਤ ਅਖੰਡ ਪਾਠ ਖਰਾਬ ਕਰਾਇਆ ਤੇ ਉਹਨਾਂ ਦੇ ਸ਼ਹੀਦੀ ਗੁਰਪੁਰਬ ਨੂੰ ਸਮਰਪਿਤ ਖੂਨਦਾਨ ਕੈਂਪ ਲਵਾਇਆ ਤੇ ਉਨੱਤੀਵੇਂ ਖੂਨ ਜਿਹੜਾ ਸਾਡਾ ਸ਼ਹੀਦੀ ਗੁਰਪੁਰਬ ਚੱਲ ਰਿਹਾ। ਇਹ ਆਏ ਸਾਲ ਅਸੀਂ ਨਗਰ ਕੀਰਤਨ ਕਰਦੇ ਹਾਂ, ਜਿਹਦੇ ਸਾਰਾ ਪਿੰਡ ਤੇ ਸਾਰਾ ਨਗਰ ਤੇ ਸਾਰਾ ਇਲਾਕਾ ਬੜਾ ਸਹਿਯੋਗ ਦਿੰਦਾ। ਇਹ ਨਗਰ ਕੀਰਤਨ ਪੂਰੇ ਤੋਂ ਚੱਲ ਕੇ ਮ- ਸਰਾਣਾ, ਸਰਾਣਾ, ਸਰਾਣੇ ਤੋਂ ਚਣੋ, ਚਣੋ ਤੋਂ ਬਾਅਦ ਧਤੌਂਦਾ, ਧਤੌਂਦਾ ਬਾਲਪੁਰ ਨੌਲਖਾ, ਨੌਲਖੇ ਤੋਂ ਹੁੰਦਾ ਹੋਇਆ ਰੁੜਕੀ, ਰੁੜਕੀ ਤੋਂ ਬਾਅਦ ਨ- ਰੁੜਕੀ ਅੱਡਾ ਨਲਣਾ, ਨਲਣੀ ਮੂਲੇਪੁਰ, ਮੂਲੇਪੁਰ ਤੋਂ ਬਾਅਦ ਛੰਨਾ, ਛੰਨਾ ਤੋਂ ਬਾਅਦ ਸਮਾਪਤੀ ਦੀ ਸ਼ਾਮ ਨੂੰ ਗੁਰਦੁਆਰਾ ਮੰਜੀ ਸਾਹਿਬ ਪਾਤਸ਼ਾਹੀ ਨੌਵੀਂ ਜਖਵਾਲੀ ਹੁੰਦੀ ਹੈ। ਇਸ ਵਿੱਚ ਸਾਰਾ ਪਿੰਡ ਤੇ ਸਾਰਾ ਇਲਾਕਾ ਬੜਾ ਸਹਿਯੋਗ ਦਿੰਦਾ। ਇਹ ਇੱਕ ਬਹੁਤ ਵੱਡਾ ਉਪਰਾਲਾ ਵੀ ਜਿਹੜਾ ਮੇਰੀ ਗੱਲ ਸੁਣ ਵੀ ਸੰਗਤ ਨੂੰ ਜਿਵੇਂ ਜਾਗਰੂਕ ਕਰਨ ਵਾਸਤੇ ਨੌਜਵਾਨਾਂ ਨੂੰ ਵਧੀਆ ਉਪਰਾਲਾ ਇਹ। ਅਮ ਸਿੱਖੀ ਨਾਲ ਜੋੜਨ ਵਾਸਤੇ ਵੀ ਲੋਕਾਂ ਨੂੰ ਸ- ਬੜਾ ਸਹਿਯੋਗ ਮਿਲਦਾ, ਬ- ਬਲ ਮਿਲਦਾ ਵੀ ਸਿੱਖੀ ਨਾਲ ਜੁੜੀ ਅਸੀਂ ਜੁੜੂ ਸਿੱਖੀ ਨਾਲ, ਤਾਂ ਹੀ ਜੇ ਅਸੀਂ ਇਹੋ ਜਿਹੇ ਉਪਰਾਲੇ ਕਰਦੇ ਰਹਾਂਗੇ ਵੀ ਇਹ ਸਾਡੇ ਪਿੰਡ ਦੇ ਇੱਕ ਬੜੇ ਭਾਗ ਚੰਗੇ ਨੇ ਵੀ ਜਿਹੜੇ ਅਸੀਂ ਇਹਨਾਂ ਇਹੋ ਜਿਹੇ ਉਪਰਾਲੇ ਕਰਦੇ ਹਾਂ ਵੀ ਤੇ ਸਿੱਖੀ ਨਾਲ ਸਾਡੇ ਸਾਡਾ ਪਿੰਡ ਵੀ ਬਸ ਬੱਚੇ ਜਿੰਨੇ ਸਾਡੇ ਤਕਰੀਬਨ ਵੀ ਮੈਂ ਇਹ ਗੱਲ ਕਹਿ ਸਕਦਾ ਵੀ ਸਾਡੇ ਪਰਿਵਾਰਾਂ ਦੇ ਪਰਿਵਾਰ ਇਹੋ ਜਿਹੇ ਨੇ ਵੀ ਜਿਹੜੇ ਗੁਰਸਿੱਖੀ ਨਾਲ ਜੁੜੇ ਹੋਏ ਨੇ।
ਓਕੇ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ।
ਮੈਂ ਨੰਬਰਦਾਰ ਹਰਚੰਦ ਸਿੰਘ ਜਖਵਾਲੀ।
ਜਖਵਾਲੀ ਸਾਹਿਬ, ਤੁਸੀਂ ਖੂਨਦਾਨ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਇਹ ਅਸੀਂ ਖੂਨਦਾਨ ਕੈਂਪ ਇਸ ਕਰਕੇ ਲਵਾਇਆ ਹੈ ਕਿ ਗੁਰੂ ਤੇਗ ਬਹਾਦਰ ਜੀ ਸ਼ਹੀਦੀ ਪੁਰਬ ਨੂੰ ਮੁੱਖ ਰੱਖਦੇ ਹੋਏ ਅੱਜ ਅਸੀਂ ਖੂਨਦਾਨ ਕੈਂਪ ਲਵਾਇਆ। ਉਹਦੇ ਵਿੱਚ ਵੱਧ ਚੜ੍ਹ ਕੇ ਪਿੰਡ ਅਤੇ ਇਲਾਕਾ ਨਿਵਾਸੀ ਖੂਨਦਾਨ ਕੈਂਪ ਦੇ ਵਿੱਚ ਯੋਗਦਾਨ ਪਾ ਰਹੇ ਨੇ, ਖੂਨ ਦੇ ਰਹੇ ਨੇ, ਤਾਂ ਕਿ ਜੋ ਕਿ ਮੁਸੀਬਤ ਵੇਲੇ ਕਿਸੇ ਵੀ ਪਰਿਵਾਰ ਨੂੰ ਮੁਸੀਬਤ ਵੇਲੇ ਖੂਨ ਮਿਲ ਸਕੇ। ਇਹ ਜਾਗਦੇ ਰਹੋ ਜਿਹੜਾ ਕਲੱਬ ਹੈ, ਇਹਨਾਂ ਨੂੰ ਪਹਿਲਾਂ ਵੀ ਅਸੀਂ ਪਰਖ ਚੁੱਕੇ ਹਾਂ ਕਿ ਅਸੀਂ ਚਾਹੇ ਖੂਨ ਦਿੱਤਾ ਚਾਹੇ ਨਹੀਂ ਦਿੱਤਾ, ਪਰ ਇਹਨਾਂ ਨੂੰ ਜਦੋਂ ਵੀ ਅਸੀਂ ਫੋਨ ਕਰਦੇ ਹਾਂ ਕਿਤੇ ਤਾਂ ਉਸੇ ਟਾਈਮ ਜਿਸ ਪੰਜਾਬ ਦੇ ਅੰਦਰ ਵੀ ਬਾਹਰ ਵੀ ਕਿਤੇ ਵੀ ਜਿੱਥੇ ਵੀ ਖੂਨ ਦੀ ਲੋੜ ਹੈ ਉੱਥੇ ਹੀ ਸਾਨੂੰ ਖੂਨ ਮੌਕੇ ਨਾਲ ਮਿਲਦਾ। ਇਸ ਕਰਕੇ ਅਸੀਂ ਇਹਨਾਂ ਦਾ ਇਹ ਕੈਂਪ ਲਵਾਇਆ। ਅਮਰਜੀਤ ਸਿੰਘ ਜੀ ਜੋ ਜਾਗਦੇ ਰਹੋ ਕੈਂਪ ਦੇ ਮੁਖੀ ਨੇ। ਅਸੀਂ ਪਿੰਡ ਨਿਵਾਸੀਆਂ, ਗੁਰੂ ਰਵਿਦਾਸ ਕਮੇ ਸਭਾ, ਸ੍ਰੀ ਗੁਰੂ ਤੇਗ ਬਹਾਦਰ ਜੀ ਮੰਜੀ ਸਾਹਿਬ ਗੁਰਦੁਆਰਾ ਜਖਵਾਲੀ ਉਹਨਾਂ ਦੀ ਕਮੇਟੀ ਵੱਲੋਂ ਅਤੇ ਗ੍ਰਾਮ ਪੰਚਾਇਤ ਜਖਵਾਲੀ ਵੱਲੋਂ ਅਤੇ ਨੌਜਵਾਨ ਸਭਾ ਵੱਲੋਂ ਅਸੀਂ ਸਾਰਿਆਂ ਦੇ ਸਹਿਯੋਗ ਨਾਲ ਇਹ ਕੈਂਪ ਲਵਾਇਆ। ਅਤੇ ਕੱਲ੍ਹ ਨੂੰ ਜੋ ਨਗਰ ਕੀਰਤਨ ਹੈ ਉਹ ਬਹੁਤ ਲੰਬਾ ਸਮੇਂ ਤੋਂ ਜਿਹੜਾ ਚੱਲ ਰਿਹਾ ਹੈ, ਬਹੁਤ ਲੰਬੇ ਕਾਫਲੇ ਦੇ ਵਿੱਚ ਜਾਵੇਗਾ। ਇੱਥੇ ਹਰ ਇੱਕ ਚਾਹੇ ਕਿਸੇ ਪਾਰਟੀ ਨਾਲ ਸੰਬੰਧ ਰੱਖਦਾ, ਪਰ ਪਾਰਟੀ ਤੋਂ ਉੱਪਰ ਉੱਠ ਕੇ ਇਹ ਜਿਹੜਾ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਪੁਰਬ ਲੰਬੇ ਸਮੇਂ ਤੋਂ ਅਸੀਂ ਚਲਾ ਰਹੇ ਹਾਂ, ਪਿੰਡ ਦੇ ਸਹਿਯੋਗ ਨਾਲ, ਇਲਾਕੇ ਦੇ ਸਹਿਯੋਗ ਨਾਲ, ਸਕੂਲਾਂ ਦੇ ਸਹਿਯੋਗ ਨਾਲ। ਅਸੀਂ ਹੁਣ ਵੀ ਉਮੀਦ ਕਰਦੇ ਹਾਂ ਕਿ ਵੱਧ ਤੋਂ ਵੱਧ ਗਿਣਤੀ ਵਿੱਚ ਪਹੁੰਚਣ ਪਾਰਟੀ ਤੋਂ ਉੱਪਰ ਉੱਠ ਕੇ ਤੇ ਆਉਣ ਵਾਲੇ ਸਮੇਂ ਵਾਸਤੇ ਸੁਚੇਤ ਕਰਨ ਤੇ ਨੌਜਵਾਨ ਗੁਰੂ ਦੀ ਬਾਣੀ ਨਾਲ ਜੁੜਨ ਤੇ ਅੱਗੇ ਵਧਣ। ਇੰਨਾ ਕੁਝ ਕਹਿੰਦੇ ਹੋਏ ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ, ਜੈ ਭੀਮ, ਜੈ ਭਾਰਤ।
ਸਾ ਵਾਹਿਗੁਰੂ ਜੀ ਕੀ ਫਤਿਹ। ਮੈਂ ਧਰਵਿੰਦਰ ਸਿੰਘ, ਪ੍ਰਧਾਨ ਗੁਰਦੁਆਰਾ ਕਮੇਟੀ ਜਖਵਾਲੀ ਜੀ। ਜੋ ਸਾਡੇ ਲੰਬੜਦਾਰ ਸਾਹਿਬ ਹਰਚੰਦ ਸਿੰਘ ਤੇ ਸਰਪੰਚ ਗੁਰਦੀਪ ਸਿੰਘ ਨੇ ਵਿਚਾਰ ਦਿੱਤੇ ਜੀ ਤੇ ਬਹੁਤ ਵਧੀਆ ਵਿਚਾਰ ਦਿੱਤੇ ਨੇ। ਅਸੀਂ ਇਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਤੇ ਨਗਰ ਨਿਵਾਸੀਆਂ ਦਾ ਵੀ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਪ੍ਰਧਾਨ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਹਿਬ।
ਅੱਜ ਗੁਰੂ ਤੇਗ ਬਹਾਦਰ ਸਾਹਿਬ ਦੀ ਧਰਤੀ ਤੇ ਜਖਵਾਲੀ ਪਿੰਡ ਖੂਨਦਾਨ ਕੈਂਪ ਜਾਗਦੇ ਰਹੋ ਕਲੱਬ ਵੱਲੋਂ ਲਾਇਆ ਗਿਆ ਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਪਿੰਡ ਦੀ ਪੰਚਾਇਤ ਵੱਲੋਂ ਤੇ ਨੰਬਰਦਾਰ ਸਾਹਿਬ ਵੱਲੋਂ ਤੇ ਇਸ ਨੌਜਵਾਨ ਸਾਥੀਆਂ ਵੱਲੋਂ ਇਹ ਖੂਨਦਾਨ ਕੈਂਪ ਆ ਜਿਹੜਾ ਇਹ ਲ- ਲੱਗਿਆ। ਤੇ ਜਾਗਦੇ ਰਹੋ ਕਲੱਬ ਪਿਛਲੇ ਸੰਨ ਦੋ ਹਜ਼ਾਰ ਤੋਂ ਲਗਭਗ ਚੌਵੀ ਸਾਲਾਂ ਤੋਂ ਜਿਹੜੀ ਹੈਗੀ ਆ ਸੇਵਾ ਚੱਲ ਰਹੀ ਹੈ ਲਗਾਤਾਰ, ਤੇ ਗੁਰੂ ਸਾਹਿਬ ਦੀ ਕਿਰਪਾ ਵੀ ਪੂਰੇ ਦੇਸ਼ ਦੇ ਵਿੱਚ ਕਿਤੇ ਵੀ ਕਿਤੇ ਲੋੜ ਪੈਂਦੀ ਹੈ ਤਾਂ ਜਾਗਦੇ ਰਹੋ ਕਲੱਬ ਦੇ ਨੰਬਰ ਨੇ ਬਾਨਵੇਂ ਇੱਕ ਸੌ ਬਾਹਠ ਚਾਲੀ ਨੌ ਸੌ, ਬਾਨਵੇਂ ਇੱਕ ਸੌ ਬਾਹਠ ਚਾਲੀ ਨੌ ਸੌ ਤੇ ਸੰਪਰਕ ਕੀਤਾ ਜਾ ਸਕਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਿਠਾ ਲਓ ਯਾਰ।
ਹੂੰ ਘਬਰਾ ਤਾਂ ਨਹੀਂ ਰਿਹਾ? ਠੀਕ ਠਾਕ।